ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਬੜੀ ਹੀ ਮਹੱਤਵਪੂਰਨ ਸਾਬਿਤ ਹੋ ਜਾਵੇਗੀ, ਕਿਉਂਕਿ ਇਹਨਾਂ ਕੁਝ ਹੀ ਦਿਨਾਂ ਵਿੱਚ ਇਹਨਾਂ ਦੀ ਕਿਸਮਤ ਹੁਣ ਪੂਰੀ ਤਰ੍ਹਾਂ ਹੀ ਚਮਕਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਭਗਵਾਨ ਗਣੇਸ਼ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਅੱਜ ਦੇ ਦਿਨ ਤੋਂ ਤੁਹਾਡੇ ਲਈ ਇਹ ਸਮਾਂ ਵਰਦਾਨ ਸਾਬਿਤ ਹੋ ਜਾਵੇਗਾ। ਤੁਹਾਡੇ ਅੰਦਰ ਬੜੀ ਹੀ ਉਮੀਦ ਦਾ ਦੀਵਾ ਹੁਣ ਜਾਗਣ ਵਾਲਾ ਹੈ। ਪੰਜ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਇਹਨਾਂ ਦਿਨਾਂ ਵਿੱਚ ਮਿਲਣ ਵਾਲੀਆਂ ਹਨ। ਇਹ ਸਮਝ ਲਓ ਕਿ ਤੁਹਾਡੇ ਕਰਮਾਂ ਦੇ ਅਨੁਸਾਰ ਵੱਡੇ ਵੱਡੇ ਫਲ ਤੁਹਾਨੂੰ ਮਿਲਣ ਵਾਲੇ ਹਨ। ਜੋ ਵੀ ਤੁਸੀਂ ਮਿਹਨਤ ਕੀਤੀ ਸੀ, ਉਸੇ ਅਨੁਸਾਰ ਹੁਣ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਸ਼ੁਭ ਫਲ ਮਿਲ ਜਾਵੇਗਾ। ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ। ਤੇ ਕਿਸ ਪ੍ਰਕਾਰ ਇਹਨਾਂ 8 ਦਿਨਾਂ ਦਾ ਸਮਾਂ ਤੁਹਾਡੀ ਜ਼ਿੰਦਗੀ ਵਿੱਚ ਰਹਿਣ ਵਾਲਾ ਹੈ। ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹ ਸਮਾਂ ਤੁਹਾਡੇ ਲਈ ਸ਼ੁਭ ਫਲ ਦੇ ਕੇ ਜਾਵੇਗਾ। ਇਸ ਸਮੇਂ ਤੁਹਾਡੇ ਲਈ ਯੋਗ ਦੇ ਲਾਭ ਬਣਦੇ ਹੋਏ ਨਜ਼ਰ ਆ ਰਹੇ ਹਨ। ਰਾਜਯੋਗ, ਗਜਕੇਸਰੀ ਯੋਗ, ਧਨ ਯੋਗ ਤੇ ਧਨ ਸੁਭਾਗਿਆਵਾਨ ਸਮਾਂ ਤੁਹਾਡੇ ਲਈ ਹੁਣ ਸਾਬਿਤ ਹੋ ਜਾਵੇਗਾ। ਇਸ ਸਮੇਂ ਤੁਹਾਡੇ ਲਈ ਨੌਕਰੀ ਯੋਗ ਤੇ ਸੰਤਾਨ ਪ੍ਰਾਪਤੀ ਯੋਗ ਵੀ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨਾਲ ਇਹ ਸਮਾਂ ਤੁਹਾਡੇ ਲਈ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਲੈ ਕੇ ਆਵੇਗਾ। ਤੇ ਉਹ ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ, ਕਿਹਨਾਂ ਖੇਤਰਾਂ ਵਿੱਚ ਮਿਲਣਗੀਆਂ, ਕਿਸ ਪ੍ਰਕਾਰ ਤੁਹਾਡੇ ਕਰਮਾਂ ਦਾ ਫਲ ਤੁਹਾਨੂੰ ਪ੍ਰਾਪਤ ਹੋ ਜਾਵੇਗਾ, ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਤੁਹਾਡੇ ਲਈ ਸਮਾਂ ਹੁਣ ਬਹੁਤ ਹੀ ਚੰਗਾ ਸਾਬਿਤ ਹੋ ਜਾਵੇਗਾ। ਸਾਰੇ ਹੀ ਗ੍ਰਹਿ ਤੁਹਾਡੇ ਲਈ ਲਾਭ ਦੇਣ ਵਾਲੇ ਹਨ, ਜਿਸ ਨਾਲ ਕਿ ਤੁਹਾਨੂੰ ਵੱਡਾ ਲਾਭ ਹੋ ਜਾਵੇਗਾ। ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲ ਜਾਣਗੀਆਂ, ਤਾਂ ਲਾਭ ਮਿਲੇਗਾ ਤੇ ਵੱਡੀਆਂ ਸਫਲਤਾਵਾਂ ਤੁਹਾਨੂੰ ਮਿਲਣਗੀਆਂ। ਇਸ ਸਮੇਂ ਤੁਹਾਨੂੰ ਬਹੁਤ ਹੀ ਸਾਵਧਾਨੀਆਂ ਵੀ ਵਰਤਣੀਆਂ ਚਾਹੀਦੀਆਂ ਹਨ। ਇਸ ਸਮੇਂ ਦਾ ਤੁਹਾਨੂੰ ਪੂਰਾ ਲਾਭ ਹੋ ਜਾਵੇਗਾ। ਨਾਲ ਹੀ ਨਾਲ ਇਸ ਮਹੀਨੇ ਦੇ ਅਖੀਰਲੇ ਦਿਨਾਂ ਵਿੱਚ ਤੁਹਾਡੇ ਲਈ ਸਮਾਂ ਬਹੁਤ ਕਾਰਗਰ ਸਾਬਿਤ ਹੋ ਜਾਵੇਗਾ। ਬਹੁਤ ਹੀ ਤੁਹਾਨੂੰ ਵਧੀਆ ਰਿਜ਼ਲਟ ਮਿਲਣ ਵਾਲੇ ਹਨ ਤੇ ਇੰਨਾ ਚੰਗਾ ਸਮਝ ਲਓ ਸਮਾਂ ਇਹ ਹੋਣ ਵਾਲਾ ਹੈ ਕਿ ਪੂਰੇ 3 ਸਾਲਾਂ ਦੇ ਬਾਅਦ ਵੱਡੇ ਸ਼ੁਭ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ। 3 ਸਾਲਾਂ ਦੇ ਬਾਅਦ ਇੰਨਾ ਚੰਗਾ ਸਮਾਂ ਆਇਆ ਹੈ। ਇਸ ਸਮੇਂ ਜੇਕਰ ਤੁਹਾਡੇ ਰਿਸ਼ਤੇ ਵਗੈਰਾ ਨੂੰ ਲੈ ਕੇ ਕਾਫੀ ਸਮੇਂ ਤੋਂ ਪਰੇਸ਼ਾਨੀ ਚੱਲ ਰਹੀ ਸੀ, ਰਿਸ਼ਤਾ ਆਉਂਦਾ ਸੀ, ਹੋ ਵੀ ਜਾਂਦਾ ਸੀ ਤੈਅ, ਪਰ ਬਾਅਦ ਵਿੱਚ ਫਿਰ ਐਨ ਮੌਕੇ ਤੇ ਆ ਕੇ ਟੁੱਟ ਜਾਂਦਾ ਸੀ, ਇਹ ਸਮਾਂ ਹੁਣ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗਾ।
ਇਸ ਸਮੇਂ ਮਾਤਾ ਲਕਸ਼ਮੀ ਤੇ ਭਗਵਾਨ ਗਣੇਸ਼ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸੋ ਦੋਸਤੋ, ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਤੁਹਾਡੇ ਲਈ ਇਹ ਸਮਾਂ ਹੁਣ ਬਹੁਤ ਮਹੱਤਵਪੂਰਨ ਸਾਬਿਤ ਹੋ ਜਾਵੇਗਾ। ਰਿੱਧੀ ਸਿੱਧੀ ਦੇ ਦਾਤਾ ਭਗਵਾਨ ਗਣੇਸ਼ ਜੀ ਦੀ ਕਿਰਪਾ ਦੇ ਨਾਲ ਧਨ ਪ੍ਰਾਪਤੀ ਦਾ ਸਮਾਂ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਤੁਸੀਂ ਕਾਫੀ ਸਮੇਂ ਤੋਂ ਇੰਟਰਵਿਊ ਦੇ ਦੇ ਕੇ ਥੱਕ ਚੁੱਕੇ ਹੋ, ਨੌਕਰੀ ਮਨਚਾਹੀ ਤੁਹਾਨੂੰ ਨਹੀਂ ਮਿਲ ਰਹੀ, ਇਸ ਸਮੇਂ ਤੁਹਾਡੀ ਨੌਕਰੀ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਤੁਸੀਂ ਚਾਹੁੰਦੇ ਹੋ, ਤੁਸੀਂ ਪ੍ਰਾਈਵੇਟ ਜੌਬ ਕਰਦੇ ਹੋ ਪਰ ਸੈਲਰੀ ਨਹੀਂ ਵੱਧ ਰਹੀ, ਇਸ ਸਮੇਂ ਤੁਹਾਡੀ ਸੈਲਰੀ ਵਧਣ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਸਮਾਂ ਧਨ ਪ੍ਰਾਪਤੀ ਵਾਲਾ ਰਹਿਣ ਵਾਲਾ ਹੈ। ਇਸ ਗੱਲ ਦਾ ਧਿਆਨ ਰੱਖੋ ਕਿ ਤੁਹਾਡੇ ਲਈ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲਾ ਸਮਾਂ ਸਾਬਿਤ ਹੋ ਜਾਵੇਗਾ। ਇਸ ਸਮੇਂ ਤੁਹਾਡੇ ਪਰਿਵਾਰਕ ਮੈਂਬਰ ਤੁਹਾਡੇ ਨਾਲ ਬਹੁਤ ਹੀ ਖੁਸ਼ ਮਿਜਾਜ਼ ਰਹਿਣਗੇ। ਨਾਲ ਹੀ ਨਾਲ ਬੱਚਿਆਂ ਤੇ ਵੀ ਇਸ ਸਮੇਂ ਪੜ੍ਹਾਈ ਤੇ ਵਧੀਆ ਅਸਰ ਹੋਵੇਗਾ, ਚੰਗੇ ਨੰਬਰ ਲੈ ਕੇ ਪਾਸ ਹੋਣਗੇ, ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਨਗੇ। ਨੌਕਰੀ ਨਾਲ ਸੰਬੰਧਿਤ ਵੀ ਸਮਾਂ ਚੰਗਾ ਹੈ। ਜੇਕਰ ਤੁਸੀਂ ਇਸ ਸਮੇਂ ਕੋਈ ਆਪਣੀ ਇੰਟਰਨਸ਼ਿਪ ਲਵਾਉਣਾ ਚਾਹੁੰਦੇ ਹੋ ਤਾਂ ਇਸ ਦੇ ਵੀ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਹਨ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡਾ ਸਥਾਨ ਪਰਿਵਰਤਨ ਵੀ ਹੋ ਸਕਦਾ ਹੈ। ਇਹ ਵੀ ਯੋਜਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਮਨਚਾਹਾ ਸਥਾਨ ਪ੍ਰਾਪਤ ਹੋਵੇਗਾ, ਪਰਿਵਰਤਨ ਦੀ ਲੋੜ ਹੈ, ਉਸ ਦੀ ਵੀ ਤੁਹਾਨੂੰ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ। ਜੇਕਰ ਕੋਈ ਨਵਾਂ ਕੰਮ ਤੁਸੀਂ ਬਿਜ਼ਨਸ ਵਪਾਰ ਕਰਦੇ ਹੋ ਤਾਂ ਇਸ ਵਿੱਚ ਹੌਲੀ-ਹੌਲੀ ਤੁਹਾਨੂੰ ਦਿਨ ਰਾਤ ਚੌਗਣੀ ਤਰੱਕੀ ਮਿਲ ਜਾਵੇਗੀ। ਬਿਜ਼ਨਸ ਤੁਹਾਡਾ ਕਾਫੀ ਜ਼ਿਆਦਾ ਅੱਗੇ ਵੱਧ ਜਾਵੇਗਾ। ਤੁਹਾਨੂੰ ਬੇਸ਼ਰਤਿਆਂ ਹੀ ਬਿਜ਼ਨਸ ਵਪਾਰ ਵਿੱਚ ਹੁਣ ਬਹੁਤ ਹੀ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਇੱਕ ਛੋਟੀ ਜਿਹੀ ਸਾਵਧਾਨੀ ਤੁਸੀਂ ਜ਼ਰੂਰ ਵਰਤਣੀ ਹੈ, ਆਪਣੇ ਸੀਕਰਟ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ। ਜੇਕਰ ਤੁਸੀਂ ਕਰਨਾ ਵੀ ਚਾਹੁੰਦੇ ਹੋ ਜਾਂ ਕਰੋਗੇ ਤਾਂ ਕਿਸੇ ਨੂੰ ਕੁਝ ਵੀ ਨਾ ਸਮਝਾਓ। ਆਪਣੀ ਗੱਲ ਜਿਹੜੀ ਹੈ ਦਿਲ ਵਿੱਚ ਰੱਖੋ ਤੇ ਆਪਣੀ ਦੁੱਖ ਤਕਲੀਫਾਂ ਵੀ ਕਿਸੇ ਨੂੰ ਨਾ ਦੱਸੋ। ਤੇ ਜੇਕਰ ਤੁਹਾਡੇ ਘਰ ਕੋਈ ਖੁਸ਼ੀ ਦੀ ਖਬਰ ਆਉਂਦੀ ਹੈ, ਉਸ ਨੂੰ ਵੀ ਜ਼ਿਆਦਾ ਵਧਾ ਚੜ੍ਹਾ ਕੇ ਕਿਸੇ ਨੂੰ ਨਾ ਦੱਸੋ, ਕਿਉਂਕਿ ਤੁਹਾਡੇ ਦੁਸ਼ਮਣ ਜ਼ਿਆਦਾ ਹਨ ਤੇ ਤੁਹਾਡੇ ਦੋਸਤ ਮਿੱਤਰ ਘੱਟ ਹੀ ਬਣਦੇ ਹਨ। ਤੁਸੀਂ ਹਰ ਕਿਸੇ ਦੇ ਨਾਲ ਆਪਣੇ ਦਿਲ ਦੀ ਗੱਲ ਸ਼ੇਅਰ ਕਰ ਲੈਂਦੇ ਹੋ, ਪਰ ਕੋਈ ਤੁਹਾਡੇ ਨਾਲ ਨਹੀਂ ਕਰਦਾ। ਤੁਹਾਡੇ ਕੋਲੋਂ ਰਾਜ਼ ਸਾਰੇ ਹੀ ਜਾਣ ਲੈਂਦੇ ਹਨ, ਪਰ ਤੁਸੀਂ ਸਾਰੇ ਹੀ ਰਾਜ਼ ਕਿਸੇ ਨੂੰ ਦੇ ਕੇ ਆਪ ਬਾਅਦ ਵਿੱਚ ਨਿਰਾਸ਼ ਹੋ ਜਾਂਦੇ ਹੋ। ਇਹ ਕੰਮ ਕਰਨਾ ਤੁਸੀਂ ਅੱਜ ਤੋਂ ਹੀ ਛੱਡ ਦੇਣਾ ਹੈ। ਇਹਨਾਂ ਗੱਲਾਂ ਤੇ ਤੁਸੀਂ ਗੌਰ ਕਰਨਾ ਹੈ, ਅਮਲ ਕਰ ਲੈਣਾ ਹੈ। ਜੇਕਰ ਅਮਲ ਨਹੀਂ ਕਰ ਪਾਓਗੇ, ਤੁਸੀਂ ਜ਼ਿੰਦਗੀ ਵਿੱਚ ਬਹੁਤ ਪਿੱਛੇ ਰਹਿ ਜਾਓਗੇ ਤੇ ਲੋਕ ਤੁਹਾਡੇ ਤੋਂ ਅੱਗੇ ਨਿਕਲ ਜਾਣਗੇ। ਤੁਹਾਡੇ ਪਿੱਛੇ ਰਹਿਣ ਦਾ ਕਾਰਨ ਇਹੀ ਹੈ, ਤੁਸੀਂ ਹਰ ਕਿਸੇ ਤੇ ਵਿਸ਼ਵਾਸ ਅੱਖਾਂ ਬੰਦ ਕਰਕੇ ਕਰ ਲੈਂਦੇ ਹੋ। ਚੁੱਪਚਾਪ ਆਪਣੇ ਕੰਮ ਪ੍ਰਤੀ ਲਗਨ ਦੇ ਨਾਲ ਕੰਮ ਕਰੋ ਤੇ ਫਲ ਤੇ ਚਿੰਤਾ ਨਾ ਕਰੋ, ਕਿਉਂਕਿ ਫਲ ਤੁਹਾਨੂੰ ਸ਼ੁਭ ਪ੍ਰਾਪਤ ਤਾਂ ਹੀ ਹੋਵੇਗਾ। ਸਮਾਂ ਤੁਹਾਡੇ ਲਈ ਚੰਗਾ ਹੈ।
ਇਸ ਦੇ ਲਈ ਤੁਹਾਨੂੰ ਆਪਣੇ ਮਨ ਦੇ ਵਿੱਚ ਸ਼ੱਕ ਕਦੇ ਨਹੀਂ ਲੈ ਕੇ ਆਉਣਾ ਚਾਹੀਦਾ। ਆਪਣੇ ਕੰਮ ਨੂੰ ਆਪਣੀ ਪੂਰੀ ਮਿਹਨਤ ਤੇ ਲਗਨ ਦੇ ਨਾਲ ਕਰਦੇ ਰਹਿਣਾ ਹੈ। ਇਹ ਸਮਾਂ ਤੁਹਾਡੇ ਪ੍ਰੇਮ ਸੰਬੰਧਾਂ ਦੇ ਲਈ ਵੀ ਬਹੁਤ ਚੰਗਾ ਸਮਾਂ ਸਾਬਿਤ ਹੋ ਜਾਵੇਗਾ। ਜੇਕਰ ਤੁਸੀਂ ਕਿਸੇ ਨੂੰ ਪ੍ਰੇਮ ਕਰਦੇ ਹੋ, ਆਪਣੇ ਪ੍ਰੇਮ ਦਾ ਇਜ਼ਹਾਰ ਕਰਨਾ ਚਾਹੁੰਦੇ ਹੋ, ਆਪਣੇ ਪੱਖ ਵਿੱਚ ਉਸ ਨੂੰ ਲੈਣਾ ਚਾਹੁੰਦੇ ਹੋ ਤੇ ਆਪਣੇ ਘਰ ਫੈਮਿਲੀ ਨੂੰ ਦੱਸ ਦਿੰਦੇ ਹੋ, ਫੈਸਲਾ ਤੁਹਾਡੇ ਪੱਖ ਵਿੱਚ ਹੋ ਜਾਵੇਗਾ। ਦੋਸਤੀ ਦਾ ਰਿਸ਼ਤਾ ਵਿਆਹ ਵਿੱਚ ਤਬਦੀਲ ਹੋ ਜਾਵੇਗਾ। ਚੰਗੇ ਪ੍ਰਸਤਾਵ ਤੁਹਾਨੂੰ ਮਿਲ ਜਾਣਗੇ। ਚੰਗੇ ਜੀਵਨ ਸਾਥੀ ਦਾ ਚੁਣਾਅ ਤੁਸੀਂ ਕਰ ਸਕਦੇ ਹੋ। ਮਨਚਾਹਾ ਪ੍ਰੇਮ ਤੁਹਾਨੂੰ ਮਿਲ ਜਾਵੇਗਾ। ਪ੍ਰੇਮ ਸੰਬੰਧਾਂ ਵਿੱਚ ਮਜ਼ਬੂਤੀ ਆਵੇਗੀ। ਜੇਕਰ ਕਿਸੇ ਵੀ ਪ੍ਰਕਾਰ ਦੀ ਕੋਈ ਅਣਬਣ ਚੱਲ ਰਹੀ ਸੀ, ਜੇਕਰ ਸਾਕ ਸੰਬੰਧੀਆਂ ਦੇ ਨਾਲ ਕੋਈ ਝਗੜਾ ਚੱਲ ਰਿਹਾ ਸੀ, ਰਿਸ਼ਤੇਦਾਰਾਂ ਦੇ ਨਾਲ ਕਿਸੇ ਪ੍ਰਕਾਰ ਦਾ, ਉਹ ਵੀ ਹੁਣ ਪ੍ਰੇਮ ਵਾਲੇ ਸੰਬੰਧ ਬਣ ਜਾਣਗੇ ਤੇ ਝਗੜਾ ਹਮੇਸ਼ਾ ਲਈ ਖਤਮ ਹੋ ਜਾਵੇਗਾ। ਇਸ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹੋ ਤਾਂ ਇਹ ਸੁਪਨਾ ਵੀ ਇਸ ਸਮੇਂ ਹੁਣ ਤੁਹਾਡਾ ਸਾਕਾਰ ਹੋਣ ਵਾਲਾ ਹੈ। ਤੁਹਾਡੇ ਲਈ ਬਿਜ਼ਨਸ ਵਪਾਰ ਨਾਲ ਸੰਬੰਧਿਤ ਸ਼ੋਭਾ ਤੇ ਮੰਗਲਕਾਰੀ ਹੋਵੇਗਾ। ਗ੍ਰਹਿ ਨਕਸ਼ਤਰਾਂ ਦੇ ਵਿੱਚ ਪਰਿਵਰਤਨ ਹੋਣ ਵਾਲੇ ਹਨ। ਤੁਹਾਡੇ ਲਈ ਧਨ ਪ੍ਰਾਪਤੀ ਦਾ ਚੰਗਾ ਨਿਰਮਾਣ ਹੋ ਜਾਵੇਗਾ। ਇਸ ਸਮੇਂ ਇਸ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ, ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੋ ਜਾਵੇਗੀ। ਮਕਾਨ ਖਰੀਦ ਸਕਦੇ ਹੋ। ਮਕਾਨ ਖਰੀਦਦੇ ਸਮੇਂ ਤੁਹਾਡੇ ਕੋਲ ਪ੍ਰਾਪਰਟੀ ਦੇ ਪੇਪਰ ਮਿਲ ਜਾਣਗੇ, ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਠਿਕਾਣਾ ਨਹੀਂ ਰਹਿ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡਾ ਕੋਈ ਬੱਚਾ ਵਿਦੇਸ਼ ਵਿੱਚ ਗਿਆ ਹੋਇਆ ਹੈ, ਉਸ ਨੂੰ ਕਾਫੀ ਸਮੇਂ ਤੋਂ PR ਨਹੀਂ ਸੀ ਮਿਲ ਰਹੀ ਜਾਂ ਵਰਕ ਪਰਮਿਟ ਦਾ ਵੀਜ਼ਾ ਨਹੀਂ ਸੀ ਲੱਗ ਰਿਹਾ, ਇਸ ਸਮੇਂ ਉਸ ਦਾ ਇਹ ਸੁਪਨਾ ਵੀ ਸਾਕਾਰ ਹੋ ਜਾਵੇਗਾ। ਤੇ ਨਾਲ ਹੀ ਨਾਲ ਵਿਦਿਆਰਥੀ ਵਰਗ ਦੇ ਲਈ ਵੀ ਇਹ ਸਮਾਂ ਜਿਹੜਾ ਹੈ ਬੜਾ ਹੀ ਮੰਗਲਕਾਰੀ ਸਾਬਿਤ ਹੋ ਜਾਵੇਗਾ। ਜੇਕਰ ਉਹ ਆਪਣਾ ਮਨ ਪੜ੍ਹਾਈ ਵਿੱਚ ਪੂਰੀ ਤਰ੍ਹਾਂ ਲਗਨ ਲਗਾ ਕੇ ਕੰਮ ਕਰਦੇ ਹਨ ਤਾਂ ਉਹ ਆਪਣੇ ਉੱਚ ਮਕਾਮ ਤੇ ਪਹੁੰਚ ਸਕਦੇ ਹਨ, ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰ ਸਕਦੇ ਹਨ। ਇਸ ਸਮੇਂ ਜੇਕਰ ਤੁਸੀਂ ਗਰੀਬ ਲੋਕਾਂ ਨੂੰ ਅੰਨਦਾਨ ਤੇ ਜਾਂ ਫਿਰ ਕੱਪੜੇ ਦਾ ਦਾਨ ਕਰਦੇ ਹੋ ਤਾਂ ਹੋਰ ਤੁਹਾਡੇ ਲਈ ਸਮਾਂ ਚੰਗਾ ਸਾਬਿਤ ਹੋ ਜਾਵੇਗਾ, ਕਿਉਂਕਿ ਦਾਨ ਪੁੰਨ ਕਰਨ ਵਾਲਿਆਂ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੇ ਹਨ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣੀ ਰਹੇ, ਇਸ ਦੇ ਲਈ ਤੁਸੀਂ ਆਪਣੇ ਘਰ ਦੀ ਸਾਫ਼ ਸਫਾਈ ਵੱਲ ਖਾਸ ਧਿਆਨ ਦੇਣਾ ਹੈ। ਫਿਰ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹਮੇਸ਼ਾ ਲਈ ਹੋ ਜਾਵੇਗਾ, ਧਨ ਦੀ ਬਰਕਤ ਬਣੀ ਰਹੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੋ ਵੀ ਆਪਣੇ ਦਿਲ ਦੀ ਗੱਲ ਹੁੰਦੀ ਹੈ ਹਰ ਕਿਸੇ ਦੇ ਨਾਲ ਸਾਂਝੀ ਨਹੀਂ ਕਰਨੀ। ਤੁਹਾਡਾ ਭੇਤ ਲੈ ਕੇ ਕਈ ਲੋਕ ਫਾਇਦਾ ਚੁੱਕ ਲੈਂਦੇ ਹਨ, ਤੁਸੀਂ ਫਿਰ ਪਿੱਛੇ ਰਹਿ ਜਾਂਦੇ ਹੋ ਤੇ ਬੁਰੇ ਬਣ ਜਾਂਦੇ ਹੋ। ਇਸ ਲਈ ਤੁਸੀਂ ਆਪਣੀ ਬੋਲ ਬਾਣੀ ਦੇ ਉੱਪਰ ਪੂਰਾ ਹੀ ਕੰਟਰੋਲ ਰੱਖਣਾ ਹੈ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਸੀਂ ਉਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਹੈ ਜੋ ਸਿਰਫ ਤੁਹਾਡੇ ਤੋਂ ਫਾਇਦਾ ਹੀ ਲੈਂਦੇ ਹਨ।
ਕਿਉਂਕਿ ਲੋਕ ਬਹੁਤ ਹੀ ਤੁਹਾਡੇ ਤੋਂ ਚਲਾਕ ਬਣ ਕੇ ਤੁਹਾਡੇ ਤੋਂ ਫਾਇਦਾ ਗੱਲਾਂ ਸੁਣ ਕੇ ਚੁੱਕ ਲੈਂਦੇ ਹਨ, ਪਰ ਤੁਸੀਂ ਆਪਣੇ ਦਿਲ ਦੇ ਭੇਤ ਹਰ ਕਿਸੇ ਨਾਲ ਸਾਂਝੇ ਕਰ ਦਿੰਦੇ ਹੋ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਜਿਸ ਦੇ ਨਾਲ ਫਾਇਦਾ ਤੁਹਾਨੂੰ ਹੀ ਹੋਵੇ, ਨਾ ਕਿ ਕਿਸੇ ਹੋਰ ਨੂੰ। ਨਾਲ ਹੀ ਨਾਲ ਦੋਸਤੋ, ਤੁਹਾਨੂੰ ਦੱਸ ਦਈਏ, ਇਹ ਸਮਾਂ ਜਿਹੜਾ ਹੈ ਤੁਹਾਨੂੰ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਣ ਵਾਲਾ ਹੈ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਮਾਹੌਲ ਹੁਣ ਖੁਸ਼ਨੁਮਾ ਬਣ ਜਾਵੇਗਾ। ਤੇ ਨਾਲ ਹੀ ਨਾਲ ਇਸ ਸਮੇਂ ਤੁਹਾਡੀ ਜ਼ਿੰਦਗੀ ਵਿੱਚ ਹੋਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਇਸ ਸਮੇਂ ਤੁਹਾਡੇ ਘਰ ਪਰਿਵਾਰ ਦਾ ਮਾਹੌਲ ਬਹੁਤ ਹੀ ਖੁਸ਼ਨੁਮਾ ਬਣ ਜਾਵੇਗਾ, ਕਿਉਂਕਿ ਇਸ ਸਮੇਂ ਤੁਹਾਡੇ ਘਰ ਵਿੱਚ ਕਿਸੇ ਐਸੇ ਵਿਅਕਤੀ ਦਾ ਆਗਮਨ ਹੋਵੇਗਾ, ਆਰਥਿਕ ਲਾਭ ਹੋ ਜਾਵੇਗਾ। ਆਰਥਿਕ ਲਾਭ ਹੋਣ ਤੋਂ ਬਾਅਦ ਤੁਹਾਨੂੰ ਬਹੁਤ ਹੀ ਫਾਇਦਾ ਸਾਬਿਤ ਹੋ ਜਾਵੇਗਾ। ਇਸ ਸਮੇਂ ਉਹ ਦੁਕਾਨਦਾਰੀ ਤੋਂ ਵੀ ਤੁਹਾਨੂੰ ਦੁੱਗਣਾ ਫਾਇਦਾ ਦਵਾ ਸਕਦਾ ਹੈ, ਜਿਸ ਦੇ ਨਾਲ ਕਿ ਤੁਸੀਂ ਹੁਣ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਸੋ ਦੋਸਤੋ, ਇਹ ਸੀ ਜੀ ਕੁੰਭ ਰਾਸ਼ੀਫਲ ਵਾਲਿਆਂ ਦੀ ਭਵਿੱਖਬਾਣੀ। ਧੰਨਵਾਦ।